ਜ਼ਿਲ੍ਹਾ ludhiana ਦੇ ਪਿੰਡ ਜਰਖੜ ਵਿਖੇ ਮਾਤਾ ਸਾਹਿਬ ਕੌਰ ਮੋਹੀ ਵਾਲਿਆਂ ਦੀ ਯਾਦ ਵਿੱਚ ਵਿਸ਼ਾਲ ਸਮਾਗਮ ਕਰਵਾਇਆ ਜਾਂਦਾ ਹੈ। ਮਾਤਾ ਸਾਹਿਬ ਕੌਰ ਜੀ ਦੇ 119ਵੇਂ ਜਨਮ ਦਿਹਾੜੇ ਮੌਕੇ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜੋ ਕਿ ਪੰਜ ਪਿਆਰਿਆਂ ਦੀ ਅਗਵਾਈ ਹੇਠ ਗੁਰਦੁਆਰਾ ਮੰਜੀ ਸਾਹਿਬ ਤੋਂ ਆਰੰਭ ਹੁੰਦਾ ਹੋਇਆ ਪਿੰਡ ਸਰੀਂ, ਡੰਗੋਰਾ, ਪਿੰਡ ਜਰਖੜ ਦੀ ਪਰਿਕਰਮਾ ਕਰਦਾ ਹੋਇਆ ਸਮਾਪਤ ਗੁਰਦੁਆਰਾ ਮੰਜੀ ਸਾਹਿਬ ਜਰਖੜ ਵਿਖੇ ਹੋਇਆ। ਨਗਰ ਕੀਰਤਨ ਦਾ ਵੱਖ-ਵੱਖ ਪੜਾਵਾਂ ਤੇ ਭਰਵਾਂ ਸਵਾਗਤ ਕੀਤਾ ਗਿਆ। ਸੰਗਤ ਲਈ ਵੱਖ-ਵੱਖ ਪੜਾਵਾਂ ਤੇ ਵੱਖੋ ਵੱਖਰੇ ਲੰਗਰ ਲਗਾਏ ਗਏ। ਹਾਥੀ, ਘੋੜੇ, ਗੱਤਕਾ ਪਾਰਟੀ ਨੇ ਨਗਰ ਕੀਰਤਨ ਦੀ ਸ਼ੋਭਾ ਵਧਾਈ। ਵੱਖ-ਵੱਖ ਢਾਡੀ ਜਥਿਆਂ ਵੱਲੋਂ ਢਾਡੀ ਵਾਰਾਂ ਗਾ ਕੇ ਸੰਗਤ ਨੂੰ ਨਿਹਾਲ ਕੀਤਾ ਗਿਆ। ਪਿੰਡ ਜਰਖੜ ਵਿੱਚ ਹਰ ਸਾਲ ਸੰਗਤ 12, 13, 14 ਅਗਸਤ ਨੂੰ ਵੱਡੀ ਗਿਣਤੀ ਵਿੱਚ ਨਤਮਸਤਕ ਹੁੰਦੀ ਹੈ। ਇਸ ਵੇਲੇ ਪੜ੍ਹਾਈ ਵਿੱਚ ਚੰਗੇ ਅੰਕ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਬਾਬਾ ਸਿੱਟੀ।
ਮਾਇਆ ਦੇ ਭਲਾਵੇ ਵਿੱਚ ਆਣ ਕੇ ਭੁੱਲ ਗਿਆ ਅਸੀਂ ਤੇਰੇ ਨਾਮ ਨੂੰ। ਮਾਇਆ ਦੇ ਭਲਾਵੇ ਵਿੱਚ ਆਣ ਕੇ ਭੁੱਲ ਗਿਆ ਅਸੀਂ ਤੇਰੇ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਟ ਦਿਓ ਇਸ ਦੀ ਲਗਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਟ ਦਿਓ ਇਸ ਦੀ ਲਗਾਮ ਨੂੰ। ਮਨ ਨੇ ਮੈਂ ਉੱਚੀ ਮੱਤ ਬਖਸ਼ੋ, ਮਨ ਨੇ ਮੈਂ ਉੱਚੀ ਮੱਤ ਬਖਸ਼ੋ, ਦੇਵੋ ਸਭ ਗੁਣਾਂ ਦਾ ਗਿਆਨ। ਬੰਦ ਗਏ ਦਾ ਤੇ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦ ਗਿਰੀ ਦਾ ਤੇ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦ ਗਿਰੀ ਦਾ ਤੇ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੈਰੀ ਤੇ ਬਗਾਨਾ ਕੋਈ ਦਿਸੇ ਨਾ, ਦੋਵੇਂ ਬੇੜੇ ਇਹੋ ਹੱਥ ਜੋੜੀਏ। ਬੈਰੀ ਤੇ ਇਹੋ ਹੱਥ ਜੋੜੀਏ, ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ। ਬਹੁਤ ਸਾਰੇ ਸਿੱਖ ਸੰਗਤਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਮਿਲਿਆ ਹੋਇਆ, ਧੰਨਵਾਦ ਕਰ ਜਿਨ੍ਹਾਂ ਨੇ ਜਮਾਈ ਦੋ ਨੇ ਗੁਰੂ ਘਰ ਚੜ੍ਹਦੀ ਕਲਾ, ਮੇਰਾ ਪ੍ਰੈਸ ਦੁਗਣੀ ਰਾਤ ਚੌਗੁਣੀ ਤਰੱਕੀ ਵਰਤਨ। ਬੈਰੀ ਤੇ ਬਗਾਨਾ ਕੋਈ ਦਿਸੇ ਨਾ, ਦੋਵੇਂ ਬੇੜੇ ਇਹੋ ਹੱਥ ਜੋੜੀਏ। ਬੈਰੀ ਤੇ ਬਗਾਨਾ ਕੋਈ ਦਿਸੇ ਨਾ, ਦੋਵੇਂ ਬੇੜੇ ਇਹੋ ਹੱਥ ਜੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ।
ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ, ਸ਼ਰਧਾ ਪੂਰਵਕ ਮਨਾਇਆ ਅਗਵਾਈ ਪੰਜ ਪਿਆਰੇ ਕਰ ਰਹੇ ਨੇ। ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਮੱਥਾ ਟੇਕ ਰਹੀਆਂ ਨੇ। ਸਾਹਿਬ ਨੂੰ ਸਜਾਇਆ ਜਾ ਰਿਹਾ ਹੈ। ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ ਕਰ ਰਹੇ ਨੇ। ਵੱਖ ਵੱਖ ਜਗ੍ਹਾ ਤੋਂ ਸੰਗਤਾਂ ਅੱਜ ਨਤਮਸਤਕ ਹੋ ਰਹੀਆਂ ਨੇ। 120ਵਾਂ ਜਨਮ ਦਿਹਾੜਾ ਮਨਾਇਆ ਰਿਹਾ ਮਾਤਾ ਸਾਹਿਬ ਕੌਰ ਜੀ ਦਾ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਜਰਖੜ, ਜਿੱਥੇ ਮਾਤਾ ਸਾਹਿਬ ਕੌਰ ਜੀ ਦਾ 120ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਜਗ੍ਹਾ ਤੋਂ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਅੱਜ ਲਗਾਤਾਰ 3 ਦਿਨ ਸਮਾਗਮ ਜੋ ਚੱਲਦਾ ਹੈ, 12, 13 ਤੇ 14 ਅਗਸਤ ਨੂੰ ਗੁਰਦੁਆਰਾ ਮੰਜੀ ਸਾਹਿਬ ਤੇ ਅੰਗੀਠਾ ਸਾਹਿਬ ਵਿੱਚ ਮਾਤਾ ਸਾਹਿਬ ਕੌਰ ਜੀ ਮੋਹੀ ਵਾਲਿਆਂ ਦੀ ਯਾਦ ਵਿੱਚ ਸਮਾਗਮ ਕਰਾਇਆ ਜਾਂਦਾ ਹਰ ਸਾਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਿੰਡ ਜਰਖੜ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਮਾਤਾ ਸਾਹਿਬ ਕੌਰ ਜੀ ਦਾ 120ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ। ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਮੱਥੇ ਟੇਕ ਰਹੀਆਂ ਨੇ।
ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ, ਜਿਸ ਦੀ ਅਗਵਾਈ ਪੰਜ ਪਿਆਰੇ ਕਰ ਰਹੇ ਨੇ। ਵੱਖ ਵੱਖ ਜਗ੍ਹਾ ਤੋਂ ਬੈਠੀਆਂ ਸੰਗਤਾਂ ਇੱਥੇ ਹਰ ਸਾਲ ਆਪਣੀ ਹਾਜ਼ਰੀ ਲਗਵਾਉਂਦੀਆਂ ਨੇ। ਗੁਰਦੁਆਰਾ ਮੰਜੀ ਸਾਹਿਬ ਜਰਖੜ, ਗੁਰਦੁਆਰਾ ਅੰਗੀਠਾ ਸਾਹਿਬ, ਲਗਾਤਾਰ 3 ਦਿਨ ਇਹ ਸਮਾਗਮ ਚੱਲਦਾ ਹੈ, 12, 13, 14 ਅਗਸਤ। ਸੰਗਤਾਂ ਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਇਸ ਵੇਲੇ ਨਗਰ ਕੀਰਤਨ ਪਿੰਡ ਜਰਖੜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਮਾਤਾ ਸਾਹਿਬ ਕੌਰ ਜੀ ਦਾ 120ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸੰਗਤਾਂ ਬੜੇ ਸ਼ਰਧਾ ਦੇ ਨਾਲ ਨਤਮਸਤਕ ਹੋ ਰਹੀਆਂ ਨੇ, ਇੱਥੇ ਮੱਥਾ ਟੇਕ ਰਹੀਆਂ ਨੇ। ਥਾਂ ਥਾਂ ਵੱਖ-ਵੱਖ ਪੜਾਵਾਂ ਤੇ ਲੰਗਰ ਲਗਾਏ ਜਾ ਰਹੇ ਨੇ, ਲੰਗਰ ਲਗਾਏ ਜਾ ਰਹੇ ਨੇ ਸੰਗਤਾਂ ਦੇ ਲਈ। ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਪਿੰਡ ਜਰਖੜ ਵਿਖੇ ਪਹੁੰਚਿਆ ਹੈ, ਜਿੱਥੇ ਵੱਖ-ਵੱਖ ਪੜਾਵਾਂ ਤੇ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ ਮੱਥਾ ਟੇਕਿਆ ਜਾ ਰਿਹਾ ਹੈ। ਗੁਰੂ ਸਾਹਿਬ। ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਵਾਪਸ ਪਿੰਡ ਜਰਖੜ ਵਿਖੇ ਪਹੁੰਚਿਆ, ਜਿੱਥੇ ਵੱਖ-ਵੱਖ ਪੜਾਵਾਂ ਤੇ ਸ਼ਰਧਾ ਤੇ ਸਤਿਕਾਰ ਸਹਿਤ ਮੱਥਾ ਟੇਕਿਆ ਜਾ ਰਿਹਾ ਹੈ। ਨਤਮਸਤਕ ਹੋ ਰਹੀਆਂ ਨੇ ਸੰਗਤਾਂ, ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀ ਭਰ ਰਹੀਆਂ ਨੇ। ਪਿੰਡ ਜਰਖੜ ਦੇ ਵਿੱਚ ਮਾਤਾ ਸਾਹਿਬ ਕੌਰ ਮੋਹੀ ਵਾਲਿਆਂ ਦੀ ਯਾਦ ਵਿੱਚ 120ਵਾਂ ਜਨਮ ਦਿਹਾੜਾ ਉਹਨਾਂ ਦਾ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਸੰਗਤਾਂ ਦਾ ਭਾਰੀ ਇਕੱਠ, ਨਤਮਸਤਕ ਹੋ ਰਹੀਆਂ ਨੇ ਸੰਗਤਾਂ, ਮੱਥਾ ਟੇਕ ਰਹੀਆਂ ਨੇ ਸੰਗਤਾਂ। ਵੱਖ-ਵੱਖ ਪੜਾਵਾਂ ਤੇ ਸੰਗਤਾਂ ਦੇ ਲਈ ਲੰਗਰ ਲਗਾਏ ਜਾ ਰਹੇ ਨੇ, ਲੰਗਰ ਲਗਾਏ ਜਾ ਰਹੇ ਨੇ। ਤਾਂ ਲਗਾਤਾਰ 3 ਦਿਨ ਮਾਤਾ ਸਾਹਿਬ ਕੌਰ ਵਾਲਿਆਂ ਦੀ ਯਾਦ ਵਿੱਚ ਜਰਖੜ, ਗੁਰਦੁਆਰਾ ਮੰਜੀ ਸਾਹਿਬ, ਗੁਰਦੁਆਰਾ ਅੰਗੀਠਾ ਸਾਹਿਬ ਲਗਾਤਾਰ 3 ਦਿਨ ਇਹ ਸਮਾਗਮ ਚੱਲਦਾ ਹੈ। 11, 12, 13, 14 ਅਗਸਤ ਨੂੰ ਲਗਾਤਾਰ ਮਾਤਾ ਸਾਹਿਬ ਕੌਰ ਜਰਖੜ ਵਾਲਿਆਂ ਦੀ ਯਾਦ ਵਿੱਚ ਇਹ ਸਮਾਗਮ ਚੱਲਦਾ ਹੈ। ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਪਿੰਡ ਦੇ ਵਿੱਚ ਤੇ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਲਈ ਪਹੁੰਚੀਆਂ ਨੇ। ਵੱਖ-ਵੱਖ ਪੜਾਵਾਂ ਤੇ ਲੰਗਰ ਲਗਾਏ ਜਾ ਰਹੇ ਨੇ ਸੰਗਤਾਂ ਦੇ ਲਈ, ਵੱਖ-ਵੱਖ ਲੰਗਰ ਲਗਾਏ ਜਾ ਰਹੇ ਨੇ। ਕੋਈ ਫਰੂਟ ਦਾ ਲੰਗਰ ਲਗਾ ਰਿਹਾ, ਕੋਈ ਫਰੂਟ ਦਾ ਲੰਗਰ ਲਗਾ ਰਿਹਾ ਹੈ। ਵੱਖ-ਵੱਖ ਲੰਗਰ ਲਗਾਏ ਜਾ ਰਹੇ ਨੇ। ਅੱਜ ਪਿੰਡ ਜਰਖੜ ਦੇ ਵਿੱਚ ਵੱਡੀ ਗਿਣਤੀ ਵਿੱਚ ਦੇਖ ਸਕਦੇ ਹੋ ਤੁਸੀਂ, ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ, ਜੁੜੇ ਰਹੋ ਸਾਡੇ ਦੇ ਨਾਲ।
ਪੜਾਵਾਂ ਤੋਂ ਹੁੰਦਾ ਹੋਇਆ ਨਗਰ ਕੀਰਤਨ ਜਰਖੜ ਵਿਖੇ ਪਹੁੰਚਿਆ ਹੈ, ਜਿੱਥੇ ਸੰਗਤਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ, ਸਵਾਗਤ ਕੀਤਾ ਜਾ ਰਿਹਾ ਹੈ। ਪਿੰਡ ਜਰਖੜ ਦੇ ਵਿੱਚ ਵੱਖ-ਵੱਖ ਪੜਾਵਾਂ ਤੇ ਵੱਖੋ ਵੱਖਰੇ ਲੰਗਰ ਲਗਾਏ ਜਾ ਰਹੇ ਨੇ ਸੰਗਤਾਂ ਦੇ ਲਈ, ਸੰਗਤਾਂ ਦੇ ਲਈ ਲੰਗਰ ਲਗਾਏ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਅੱਜ ਪਹੁੰਚੀਆਂ ਨੇ, ਨਤਮਸਤਕ ਹੋ ਰਹੀਆਂ ਨੇ, ਸ਼ਰਧਾ ਸਹਿਤ ਮੱਥਾ ਟੇਕ ਰਹੀਆਂ ਨੇ।
ਹੋ ਗਿਆ ਕਰਮ ਜੀ, ਅਸੀਂ ਪਿਤਾ ਖਾਈਏ ਤੁਸਾਂ ਦੇ ਕਰਮ ਜੀ, ਤੁਸਾਂ ਦੇ ਕਰਮ ਜੀ। ਮਨ ਭਾਉਂਦੇ ਭੋਜਨ ਬਣਾਈਏ ਬਾਬਲਾ, ਹਾਂ ਬਣਾਈਏ ਬਾਬਲਾ। ਤੇਰਾ ਦਿੱਤਾ ਖਾਈਏ ਤੇ ਹੰਢਾਈਏ ਬਾਬਲਾ, ਹਾਂ ਹੰਢਾਈਏ ਬਾਬਲਾ। ਜਿਹਦੇ ਮਾਪਿਆਂ 'ਚ ਹੁੰਦੀ ਐ ਗੁੰਜਾਇਸ਼ ਜੀ, ਹੁੰਦੀ ਐ ਗੁੰਜਾਇਸ਼ ਜੀ, ਉਹਨਾਂ ਦੀਆਂ ਧੀਆਂ ਕਰਦੀਆਂ ਐਸ ਜੀ, ਕਰਦੀਆਂ ਐਸ ਜੀ। ਨਿੱਤ ਨਵੇਂ ਸੂਟ ਬਦਲਾਈਏ ਬਾਬਲਾ, ਬਦਲਾਈਏ ਬਾਬਲਾ। ਤੇਰਾ ਦਿੱਤਾ ਖਾਈਏ ਤੇ ਹੰਢਾਈਏ ਬਾਬਲਾ, ਜੀ ਹੰਢਾਈਏ ਬਾਬਲਾ। ਜਿੰਨਾ ਚਿਰ ਅਸੀਂ ਪਿਤਾ ਜੀ ਕੁਆਰੀਆਂ, ਪਿਤਾ ਜੀ ਕੁਆਰੀਆਂ, ਤੇਰੇ ਸਿਰ ਉੱਤੇ ਮਾਰੀਏ ਉਡਾਰੀਆਂ, ਮਾਰੀਏ ਉਡਾਰੀਆਂ। ਖੁਸ਼ੀਆਂ ਦੇ ਗੀਤ ਨਿਤ ਗਾਈਏ ਬਾਬਲਾ, ਅਸੀਂ ਗਾਈਏ ਬਾਬਲਾ। ਤੇਰਾ ਦਿੱਤਾ ਖਾਈਏ ਤੇ ਹੰਢਾਈਏ ਬਾਬਲਾ, ਹਾਂ ਹੰਢਾਈਏ ਬਾਬਲਾ। ਜਿੱਥੇ ਚੇਤਰ ਚਾਹੇ ਉੱਥੇ ਦਿਓ ਤੋਰ ਜੀ, ਉੱਥੇ ਦਿਓ ਨੀ, ਤੇਰੇ ਹੱਥ ਵਿੱਚ ਹੈ ਆਸਾਂ ਦੀ ਡੋਰ ਨੀ, ਹੈ ਆਸਾਂ ਦੀ ਡੋਰ ਨੀ।
ਮਾਪਿਆਂ ਦਾ ਬਚਨ ਪੁਗਾਈਏ ਬਾਬਲਾ, ਜੀ ਪੁਗਾਈਏ ਬਾਬਲਾ। ਤੇਰਾ ਦਿੱਤਾ ਖਾਈਏ ਤੇ ਹੰਢਾਈਏ ਬਾਬਲਾ, ਹਾਂ ਹੰਢਾਈਏ ਬਾਬਲਾ।
ਮਰਜ਼ੀ ਮੁਤਾਬਕ ਖਰਚ ਕਰੀਏ, ਹਾਂ ਖਰਚ ਕਰੀਏ। ਅੱਜ ਦੀ ਘੜੀ ਨਾ ਰੱਬ ਕੋਲੋਂ ਡਰੀਏ, ਰੱਬ ਕੋਲੋਂ ਡਰੀਏ।
ਹੱਸ ਖੇਡ ਚਿੱਤ ਪਰਚਾਈਏ ਬਾਬਲਾ, ਪਰਚਾਈਏ ਬਾਬਲਾ। ਤੇਰਾ ਦਿੱਤਾ ਖਾਈਏ ਤੇ ਹੰਢਾਈਏ ਬਾਬਲਾ, ਜੀ ਹੰਢਾਈਏ ਬਾਬਲਾ।
ਇੱਕ ਪਾਸੇ ਹੋ ਕੇ ਖੜ ਗਈ ਏ ਰੱਜ ਨੀ, ਖੜ ਗਈ ਏ ਰੱਜ ਨੀ। ਆਪਦੀ ਪਿਤਾ ਨੂੰ ਦੱਸਣਾ ਮੈਂ ਅੱਜ ਨੀ, ਦੱਸਣਾ ਮੈਂ ਅੱਜ ਨੀ।
ਗੋਰੇ ਸਿੰਘਾਂ ਗੱਲ ਸੁਣਾਈਏ ਬਾਬਲਾ, ਜੀ ਸੁਣਾਈਏ ਬਾਬਲਾ।
ਤੇਰਾ ਦਿੱਤਾ ਖਾਈਏ ਤੇ ਹੰਢਾਈਏ ਬਾਬਲਾ, ਹਾਂ ਹੰਢਾਈਏ ਬਾਬਲਾ।
ਤੇਰਾ ਦਿੱਤਾ ਪੈਦਾ ਹੁੰਦਾ। ਮਾਂ ਦੇ ਕੁੱਖੋਂ ਹੀ ਦਾਨੀ, ਮਾਂ ਦੇ ਕੁੱਖੋਂ ਹੀ ਭਗਤ। ਵੇਖੋ, ਜਿਹੜੇ ਮਾਤਾ ਆਨੰਦ ਕੌਰ ਜੀ ਹੋਏ ਨੇ। ਗੁਰੂ ਪਿਆਰਿਓ, ਜੋ ਕਿ ਉਹਨਾਂ ਦਾ ਨਗਰ ਵੰਡ ਨਹੀਂ ਹੋਇਆ, ਨਗਰ ਇਕੱਠ। ਆਓ ਗੁਰੂ ਪਿਆਰਿਓ, ਧੀਆਂ ਨਾਲ ਹੀ ਹੋਂਦ ਸੰਸਾਰ ਦੀ ਏ, ਧੀਆਂ ਨਾਲ ਹੀ ਹੋਂਦ ਸੰਸਾਰ ਦੀ ਏ, ਧੀ ਨਹੀਂ ਤਾਂ ਇਹ ਸੰਸਾਰ ਵੀ ਨਹੀਂ। ਮਾਂ ਬਾਪ ਦਾ ਪੁੱਤਾਂ ਨੇ ਘਰ ਵੰਡਣਾ, ਮਾਂ ਬਾਪ ਦਾ ਪੁੱਤਾਂ ਨੇ ਘਰ ਵੰਡਣਾ, ਧੀਆਂ ਦੁੱਖ ਬਣਾਉਣ ਸਾਨੂੰ।
ਮਾਰ ਦਈਂ ਰਾਜਾ ਮੈਂ ਤੋਂ ਪਹਿਲਾਂ।
ਮਾਏ ਨੀ ਜੱਗ ਵੇਖ ਲੈਣ ਦੇ, ਮਾਰ ਗਈਆਂ ਜਨਮ ਤੋਂ ਪਹਿਲਾਂ। ਮਾਏ ਨੀ ਜੱਗ ਵੇਖ ਲੈਣ ਦੇ।
ਜਦੋਂ ਦੀ ਮਾਤਾ ਮੈਂ ਤੇਰੇ ਕੁੱਖ ਵਿੱਚ ਆਈ ਨੀ, ਘਰ ਵਿੱਚ ਆਈ ਨੀ।
ਜਦੋਂ ਦੀ ਮਾਤਾ ਮੈਂ ਤੇਰੇ ਘਰ ਵਿੱਚ ਆਈ ਨੀ, ਕੁੱਖ ਵਿੱਚ ਆਈ ਨੀ।
ਕੁੜੀ ਹੈ ਜਾਂ ਮੁੰਡਾ ਤੈਂ ਪਰਖ ਕਰਾਈ ਨੀ, ਪਰਖ ਕਰਾਈ ਨੀ।
ਕੁੜੀ ਹੈ ਜਾਂ ਮੁੰਡਾ ਤੁਸੀਂ ਪਰਖ ਕਰਾਈ ਨੀ, ਪਰਖ ਕਰਾਈ ਨੀ।
ਕੁੜੀ ਸੁਣ ਕੇ, ਕੁੜੀ ਸੁਣ ਕੇ ਪੈ ਗਈਆਂ ਗੱਲਾਂ।
ਮਾਏ ਨੀ ਜੱਗ ਵੇਖ ਲੈਣ ਦੇ।
ਮਾਰ ਦਈਂ ਰਾਜਾ ਜਨਮ ਤੋਂ ਪਹਿਲਾਂ।
ਮਾਏ ਨੀ ਜੱਗ ਵੇਖ ਲੈਣ ਦੇ, ਮਾਰ ਗਈਆਂ ਜਨਮ ਤੋਂ ਪਹਿਲਾਂ। ਮਾਏ ਨੀ ਜੱਗ ਵੇਖ ਲੈਣ ਦੇ।
ਸੋਹਣਾ ਸੋਹਣਾ ਜੱਗ ਮਾਏ ਰੰਗ ਤੇ ਬਰੰਗਾ ਨੀ, ਰੰਗ ਤੇ ਬਰੰਗਾ ਨੀ।
ਸੋਹਣਾ ਜੱਗ ਮਾਏ ਰੰਗ ਤੇ ਬਰੰਗਾ ਨੀ, ਰੰਗ ਤੇ ਬਰੰਗਾ ਨੀ।
ਮਾਰ ਕੇ ਤੂੰ ਮਾਏ ਮੇਰਾ ਕਰਦੀ ਨਾ ਕੰਗਾ ਨੀ, ਕਰਦੀ ਨਾ ਕੰਗਾ ਨੀ।
ਮਾਰ ਕੇ ਤੂੰ ਮਾਏ ਮੇਰਾ ਕਰਦੀ ਨਾ ਕੰਗਾ ਨੀ, ਕਰਦੀ ਨਾ ਕੰਗਾ ਨੀ।
ਵੇਖ ਲੈਣ ਦੇ, ਵੇਖ ਲੈਣ ਦੇ ਮੈਨੂੰ ਕੀ ਚੱਲ ਪਹਿਲਾਂ।
ਜੱਗ ਵੇਖ ਲੈਣ ਦੇ।
ਮਾਰ ਦਈਂ ਨਾ ਜਨਮ ਤੋਂ ਪਹਿਲਾਂ।
ਮਾਏ ਨੀ ਜੱਗ ਵੇਖ ਲੈਣ ਦੇ, ਮਾਰ ਗਈਆਂ ਜਨਮ ਤੋਂ ਪਹਿਲਾਂ। ਮਾਏ ਨੀ ਜੱਗ ਵੇਖ ਲੈਣ ਦੇ।
ਦਾਜ ਵਿੱਚ ਮਾਏ ਮੈਨੂੰ ਦਈਂ ਨਾ ਦੋ ਚੁੰਨੀਆਂ, ਦਈਂ ਨਾ ਦੋ ਚੁੰਨੀਆਂ।
ਦਾਜ ਵਿੱਚ ਮਾਏ ਮੈਨੂੰ ਦਈਂ ਨਾ ਦੋ ਚੁੰਨੀਆਂ, ਦਈਂ ਨਾ ਦੋ ਚੁੰਨੀਆਂ।
ਖਾਲੀ ਤੋਰ ਜਾਊਂ ਪਰ ਵੇਖ ਲਊਗੀ ਦੁਨੀਆ, ਵੇਖ ਲਊਗੀ ਦੁਨੀਆ।
ਖਾਲੀ ਤੋਰ ਜਾਊਂ ਪਰ ਵੇਖ ਲਊਗੀ ਦੁਨੀਆ, ਵੇਖ ਲਊਗੀ ਦੁਨੀਆ।
ਰੱਖੀਂ ਸਾਂਭ ਕੇ, ਰੱਖੀਂ ਸਾਂਭ ਕੇ ਹਵੇਲੀਆਂ ਤੇ ਮਹਿਲਾਂ।
ਮਾਏ ਨੀ ਜੱਗ ਵੇਖ ਲੈਣ ਦੇ।
ਮਾਰ ਦਈਂ ਨਾ ਜਨਮ ਤੋਂ ਪਹਿਲਾਂ।
ਮਾਏ ਨੀ ਜੱਗ ਵੇਖ ਲੈਣ ਦੇ, ਮਾਰ ਗਈਆਂ ਜਨਮ ਤੋਂ ਪਹਿਲਾਂ। ਮਾਏ ਨੀ ਜੱਗ ਵੇਖ ਲੈਣ ਦੇ।
ਧੀ ਜੰਮ ਪਈ ਤਾਂ
ਆਪਾਂ ਕਿਉਂ ਇਹਨੂੰ ਧੁਤਕਾਰੀਏ ਜੀ? ਅਮਰਜੀਤ ਸਿੰਘ ਧੀਆਂ ਦੇ ਹੱਕ ਅੰਦਰ ਰਲ ਕੇ ਹਾਅ ਦਾ ਨਾਅਰਾ ਮਾਰੀਏ ਜੀ, ਰਲ ਕੇ ਹਾਅ ਦਾ ਨਾਅਰਾ ਮਾਰੀਏ। ਧੀ ਕੁੱਖ 'ਚ ਪਲ ਰਹੀ ਆ, ਪਰਿਵਾਰ ਧੀ ਨੂੰ ਕੁੱਖ 'ਚ ਪਲਾਉਂਦੇ ਆ। ਗੁਰੂ ਪਿਆਰਿਓ, ਤਿਆਰੀਆਂ ਕਰ ਰਹੇ ਕਿ ਕੁੜੀ ਦੀ ਰੂਹ ਆਤਮਾ ਬੋਲ ਰਹੀ ਆ, ਕੁੱਖ 'ਚ ਨਾ ਮਾਰ ਮਾਏ ਮੇਰੀਏ, ਕਰੀਂ ਨਾ ਭਰੂਣ ਹੱਤਿਆ। ਧੀਆਂ ਬਾਰੇ ਇਸ ਤਰ੍ਹਾਂ ਸਾਨੂੰ
ਇਹੋ ਜਿਹਾ ਜ਼ਮਾਨਾ ਆਇਆ ਵਿੱਚ ਸੰਸਾਰ ਦੇ, ਵਿੱਚ ਸੰਸਾਰ ਦੇ।
ਇਹੋ ਜਿਹਾ ਜ਼ਮਾਨਾ ਆਇਆ ਵਿੱਚ ਸੰਸਾਰ ਦੇ, ਵਿੱਚ ਸੰਸਾਰ ਦੇ।
ਜਨਮ ਤੋਂ ਪਹਿਲਾਂ ਲੋਕ ਧੀਆਂ ਤਾਈਂ ਮਾਰਦੇ, ਕੁੜੀਆਂ ਨੂੰ ਮਾਰਦੇ।
ਪਹਿਲਾਂ ਲੋਕ ਧੀਆਂ ਤਾਈਂ ਮਾਰ।
ਬਹੁਤ ਵਧੀਆ ਚੱਲਦਾ।
ਜਨਮ ਤੋਂ ਪਹਿਲਾਂ।
ਮਾਏ ਨੀ ਜੱਗ ਵੇਖ ਲੈਣ ਦੇ, ਮਾਰ ਗਈਆਂ ਜਨਮ ਤੋਂ ਪਹਿਲਾਂ। ਮਾਏ ਨੀ ਜੱਗ ਵੇਖ ਲੈਣ ਦੇ।
ਸ਼ਗਨਾਂ ਦੇ ਵਿੱਚ ਪਹਿਲਾਂ।
ਮਾਏ ਨੀ ਜੱਗ ਵੇਖ ਲੈਣ ਦੇ।
ਮਾਰ ਦਈਂ ਨਾ ਜਨਮ ਤੋਂ ਪਹਿਲਾਂ।
ਮਾਏ ਨੀ ਜੱਗ ਵੇਖ ਲੈਣ ਦੇ, ਮਾਰ ਗਈਆਂ ਜਨਮ ਤੋਂ ਪਹਿਲਾਂ। ਮਾਏ ਨੀ ਜੱਗ ਵੇਖ ਲੈਣ ਦੇ।
ਘਰ ਵਿੱਚ ਚਾਹੇ ਮੈਨੂੰ ਰੱਖ ਲਈਂ ਕੁਆਰੀ ਨੀ।